ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਖੱਖ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਇਹਨੇ ਵੀਰੋ ਪਹਿਲੇ ਵੀਡੀਓ ਬਣਾਉਣ ਲੱਗੇ ਜੀ, ਆਪਾਂ ਵਪਾਰ ਦਾ ਕੰਮ ਕਰਦੇ ਬਾਈ ਹੁਣੀ। ਅੱਜ ਵੀ ਨੇ ਕੋਈ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ, ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹੋਰ ਜੀ, ਹੋਰ ਵੀਰ ਜੀ।
ਬਸ ਵਧੀਆ, ਵਪਾਰ ਕਰਦੇ ਜੀ?
ਹਾਂਜੀ ਹਾਂਜੀ ਵੀਰ ਜੀ।
ਵਾਹਵਾ ਟਾਈਮ ਹੋ ਗਿਆ ਕਰਦੇ ਨੂੰ।
ਹਾਂਜੀ
ਚਲੋ ਵੀਡੀਓ ਫਿਰ ਪਹਿਲੀ ਵਾਰ ਬਣਾਉਣ ਲੱਗੇ?
ਹਾਂਜੀ, ਪਹਿਲੀ ਬਣਾਉਣ ਲੱਗੇ ਵੀਰੇ।
ਪਹਿਲੇ ਬਣੀ ਨਹੀਂ ਬਣਾਈ ਹੈ।
ਨਹੀਂ, ਪਹਿਲਾਂ ਨਹੀਂ ਕਦੀ ਬਣਾਈ।
ਚਲੋ, ਤੇ ਕਿੰਨੇ ਪਸ਼ੂ ਸੇਲ ਹੈ ਜੀ?
ਤਿੰਨ ਵੀਰੇ ਆਪ।
ਤਿੰਨ ਹੀ ਹੈ।
ਹਾਂਜੀ, ਗਾਵਾਂ ਦਾ ਗਾਵਾਂ ਦਾ ਵੀਰੇ, ਮੱਝ ਮੱਝ ਦਾ ਨਹੀਂ ਕਦੇ ਕੀਤਾ।
ਗਾਈਆਂ ਕੰਮ ਹੀ ਕਰਦੇ ਆ? ਮੱਝਾਂ ਦੇ ਨਹੀਂ। ਠੀਕ, ਚਲੋ ਐਡਰੈਸ ਬੋਲ ਦਿਓ ਆਪਣਾ।
ਪਿੰਡ ਖਾਖਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਹੈ ਜੀ।
ਹਾਂਜੀ। ਹੂੰ ਹੂੰ ਠੀਕ, ਨਾਮ ਤੁਹਾਡਾ?
ਲਾਗੇ ਪਿੰਡ ਖਾਖਾ ਆ, ਸਰਲੀਆਂ ਪੈਂਦਾ ਜੇ, ਇਧਰ ਤਿੰਮੋਵਾਲ ਪੈ ਜਾਂਦਾ ਦੋ ਤਿੰਨ ਕਿਲੋਮੀਟਰ ਤੇ ਟਾਂਗਰਾ ਪੈ ਜਾਂਦਾ ਜੀ।
ਹਾਂਜੀ ਹਾਂਜੀ। ਠੀਕ ਆ। ਨਾਮ ਤੁਹਾਡਾ?
ਸੰਮਾ ਬੋਲਦਾ ਜੀ।
ਫੋਨ ਨੰਬਰ
ਅਠਾਨਵੇਂ ਪੰਜ ਪਚਵੰਜਾ ਚੌਵੀ ਤਿੰਨ ਅਠਵੰਜਾ, ਅਠਾਨਵੇਂ ਪੰਜ ਪਚਵੰਜਾ ਚੌਵੀ ਤਿੰਨ ਅਠਵੰਜਾ।
ਇੱਕ ਵਾਰੀ ਫਿਰ ਬੋਲੋ। ਇਹੀ ਨੰਬਰ WhatsApp ਚੱਲਦਾ।
ਹਾਂਜੀ, ਇਸੇ ਤੇ ਚੱਲਦਾ।
ਇਹਦੇ ਬਾਰੇ ਦੱਸੋ। ਇਹ ਸੂਆ ਜੀ?
ਦੂਜਾ ਸੂਆ ਵੀਰੇ, ਗੱਭਣਾ ਵੀਰੇ।
ਗੱਭਣਾ ਸੂਈ ਆ? ਅੱਛਾ ਗੱਭਣਾ। ਕਿੰਨੇ ਤੋਂ ਤਲੀ ਹੈ ਜੀ ਇਹ?
ਇਹ ਦੁੱਧ ਵੀਹ ਪਲੱਸ ਕਰੂਗੀ ਵੀਰੇ।
ਅੱਛਾ ਵੀਹ ਪਲੱਸ ਕਰੂਗੀ।
ਹਾਂਜੀ, ਪਹਿਲਾਂ ਨੇ ਉਹਦਾ ਵੀਹ ਪਲੱਸ ਕੱਢਿਆ, ਚਲੋ ਆਪਾਂ ਵੀਹ ਪਲੱਸ ਦੀ ਗਾਰੰਟੀ ਦੇਵਾਂਗੇ ਯਾਰ।
ਹਾਂਜੀ ਹਾਂਜੀ। ਖੋਲੋ ਫਿਰ, ਮੂੰਹ ਮਾ ਦਿਖਾਈਏ ਜੀ। ਲਓ ਜੀ ਦੇਖੋ, ਇਹ ਆ ਵੇਖੋ ਕਰਾ ਜੀ। ਇੱਕ ਇੱਕ ਮਿੰਟ, ਇੱਕ ਮਿੰਟ, ਪੂਰੀ ਫੁੱਲ ਹਾਈਟ ਦੀ ਵੈੜ ਆ। ਦੇਖੋ, ਆ ਜਾਓ ਜੀ, ਆ ਜਾਓ। ਹੁਣ ਥਾਂ ਤੁਹਾਨੂੰ ਬਿਲਕੁਲ ਓਕੇ ਹੋਣਗੇ ਜੀ।
ਹਾਂਜੀ, ਹਾਂ, ਓਕੇ ਓਕੇ ਵੀਰੇ।
ਲਿਆਓ ਮੂੰਹ ਮਾ ਫਿਰ ਦਿਖਾਓ ਇੱਕ ਵਾਰੀ, ਇੱਥੇ ਹੀ ਰੱਖੋ ਬਸ। ਕਿਹੜੇ ਇਲਾਕੇ ਲੈ ਕੇ ਆਂਦੇ ਜੀ ਵੈੜ ਜੀ?
ਇਹ ਆਪਣੇ ਲੱਗ
ਅੱਛਾ ਇੱਧਰ ਲਈ ਹੈ।
ਲੋ ਓਏ।
ਆ ਜਾਓ, ਆ ਜਾਓ, ਬਸ ਠੀਕ, ਲਿਆਓ। ਚੰਗਾ ਸਿਮ ਲੱਗੇ ਜੀ ਗਾਂ ਨੂੰ।
ਹਾਂਜੀ ਹਾਂ,
ਹਾਂਜੀ ਬੋਲੋ।
ਮੁੱਲ ਕਰਾਉਣਾ ਭਾਵੇਂ ਵੀਰ ਜੀ ਪਚਾਨਵੇਂ ਵੀ ਕਰਾ ਲਓ, ਭਾਵੇਂ ਨੱਬੇ ਕਰਾ ਲਓ, ਪਚਾਸੀ ਹਜ਼ਾਰ ਦੀ।
ਹਾਂਜੀ। ਹੂੰ ਪਚਾਸੀ ਹਜ਼ਾਰ ਦੀ ਹੋ ਜੂਗਾ ਮਾਨਤਾਨ?
ਹਾਂ ਹਾਂਜੀ ਹਾਂ, ਮਾਨ ਤਾਨ ਹੋ ਜੂਗਾ।
ਕਿੰਨੇ ਦੀ? ਇੱਕੋ ਹੀ ਗੱਲ।
ਇੱਕੋ ਬਿਆਸੀ ਦੀ ਦੇ।
ਚਲੋ ਠੀਕ ਹੈ, ਆ ਜਾਓ।
ਬਹੁਤ ਠੰਡੀ ਸੀ ਉਹ, ਥਣ ਚੰਗਾ ਲੱਗਾ ਵੀ।
ਠੀਕ ਹੈ, ਬਸ ਠੀਕ, ਲੈ ਜਾਓ, ਟਾਈਮ ਲੈ ਜਾਓ ਨਾ ਜੀ।
ਰੱਖੋ, ਟਾਈਮ ਲੈ ਜਾਓ, ਇੱਕ ਤਰੀਕ ਨੂੰ ਦੇਣ ਪੂਰੇ ਘਰ ਵਾਲੇ ਦਾ ਕੇ, ਇੱਕ ਤਰੀਕ ਨੂੰ ਦੇਣ ਪੂਰੇ।
ਹੂੰ ਬਿਲਕੁਲ। ਹਾਂਜੀ। ਅੱਛਾ ਇੱਕ ਦਿਨ ਦਿਨ ਪੂਰੇ ਆ।
ਹਾਂਜੀ,
ਚਲੋ ਠੀਕ ਆ। ਤੇ ਆਹ ਜੀ ਇਹ ਤੀਜਾ ਸੂਆ।
ਇਹ ਤਾਂ ਤੀਜਾ ਸੂਆ ਵੀਰੇ, ਅੱਜ ਹੀ ਸੂਈ ਹੈ ਜੀ।
ਅੱਛਾ ਅੱਜ ਹੀ ਸੂਈ ਆ।
ਹਾਂਜੀ
ਠੀਕ ਆ, ਇਹ ਵੀ ਖੋਲੋ। ਲਓ ਜੀ, ਥੋੜੀ ਜਿਹੀ ਵੈੜ ਗਰਲੈਂਡ ਵਿੱਚ ਆ ਗਈ ਹਨਾ।
ਹਾਂਜੀ ਹਾਂਜੀ।
ਤੇ ਬਾਈ ਜੀ ਕੀ ਰਿਕਾਰਡ ਇਹਦਾ?
ਇਹਦਾ ਵੀਰੇ ਘਰ ਵਾਲਿਆਂ ਦੇ ਮੁਤਾਬਕ, ਦੱਸਣ ਦੇ ਮੁਤਾਬਕ ਤੇ ਬਾਈ ਤੇਈ ਕਿਲੋ ਚੋਇਆ ਥੱਲੇ।
ਅੱਛਾ ਬਾਈ ਤੇਈ ਕਿਲੋ।
ਹਾਂਜੀ,
ਆ ਜਾਓ, ਆ ਜਾਓ।
ਬਾਕੀ ਤਾਂ ਤੁਹਾਨੂੰ ਪਤਾ ਸੇਵਾ ਦਾ ਦੁੱਧ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ
ਥੋੜੇ ਭਲਾ ਭੁਲਾ ਹੈਗੇ ਨਾ ਜੀ।
ਹਾਂਜੀ ਹਾਂਜੀ।
ਬੱਚਾ ਮਗਰ ਆ ਗਿਆ।
ਬੱਚਾ ਬੱਚਾ ਵੀਰੇ,
ਹਾਂਜੀ।
ਮੁੱਲ ਭਾਵੇਂ ਵੀਰੇ ਇਹਦਾ ਪਝੱਤਰ ਕਰਾ, ਭਾਵੇਂ ਸੱਤਰ ਕਰਾ, ਪੈਂਹਠ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ।
ਹਾਂਜੀ, ਬਹੁਤ ਵੱਛੀ ਚੰਗੀ।
ਹੋਰ ਜਾਣ ਦੋ।
ਬਾਹਠ ਦੀ ਦੇ ਦਈਏ।
ਸੱਠ ਦੀ ਜਾਣ ਦੋ।
ਸੱਠ ਦੀ ਚੱਲਣ ਯਾਰ ਦਾ ਸੱਠ ਦੀ।
ਰੇਟ ਤੁਹਾਡਾ ਠੀਕ ਆ।
ਠੰਡੀ ਬਹੁਤ, ਭਾਵੇਂ ਬੱਚਾ ਲਾ ਲਓ ਭਾਵੇਂ ਨਾ ਲਾ।
ਹੂੰ, ਠੀਕ ਆ। ਆ ਜਾਓ ਇੱਧਰ। ਇਹ ਜੀ
ਇਹ ਦੂਜਾ ਸੂਆ ਸੂਈ ਜੇ ਵੀਰੇ, ਤੜਕੇ ਸੂਈ ਪੰਜ ਵਜੇ।
ਇਹ ਅੱਛਾ, ਇਹ ਵੀ ਅੱਜ ਹੀ ਸੂਈ ਆ।
ਹਾਂਜੀ, ਇਹ ਵੀ ਅੱਜ ਸੂਈ ਰੇ। ਇਹਦੀ ਜੇਰ ਜਾਰ ਸੁੱਟੀ ਇਹਨੇ, ਤਿੰਨ ਕਿਲੋ ਚੋਈ ਹੈ ਆਪਣਾ ਤੇਰੇ।
ਹਾਂਜੀ ਹਾਂਜੀ। ਵੇਖੋ
ਇਹ ਬੱਚਾ ਇਹਦੇ ਮਗਰ ਬੱਚਾ ਹੀ ਨੇ।
ਬੱਚਾ ਮਗਰ ਇਹਦੇ ਬੱਚਾ ਹੀ ਆ ਗਿਆ, ਇਹਦੇ ਮਗਰ ਬੱਚਾ ਹੀ ਆ ਗਿਆ।
ਹਾਂਜੀ
ਆ ਜਾਓ ਆ ਜਾਓ। ਦੋ ਮਗਰ ਬੱਚੀ ਆ ਗਿਆ ਨਾ।
ਹਾਂਜੀ,
ਇਹ ਬਾਈ ਜੀ ਕਿੰਨਾ ਕਰ ਜੂ ਦੁੱਧ ਸੁਣਾ?
ਇਹ ਅਠਾਰਾਂ ਉੱਨੀ ਕਿਲੋ ਤੇ ਕਰਨਾ ਚਾਹੀਦਾ ਭਾਈ।
ਅਠਾਰਾਂ ਉੱਨੀ ਕਿਲੋ।
ਹਾਂਜੀ, ਪਹਿਲਾਂ ਨੇ ਕੱਢਿਆ ਪੰਦਰਾਂ ਕੁ ਲੀਟਰ ਇਹਨੇ।
ਠੀਕ ਹੈ। ਅੱਛਾ, ਨਹੀਂ ਵੈੜ ਚੰਗੀ ਹੈ।
ਹਾਂਜੀ,
ਇਹਦੀ ਬਾਈ ਜੀ ਫਿਰ ਕੀਮਤ ਆ?
ਮੁੱਲ ਭਾਵੇਂ ਇਹਦਾ ਪੈਂਹਠ ਕਰਾ ਲਈਏ, ਸੱਠ ਚੋਂ ਮਾਣ ਤਾਣ ਕਰ ਦਈਏ, ਪਚਵੰਜਾ ਦੇ ਦਈਏ।
ਹੂੰ, ਇਹ ਕਿੰਨੇ ਦੀ?
ਹਾਂ ਨਾ।
ਜਾਣ ਦੋ। ਠੀਕ, ਦੋ ਹੀ ਹੋਰ ਜਾਣ ਦੋ।
ਹਾਂਜੀ, ਜਾਣ ਉਹ ਨਹੀਂ ਫਿਰ ਜ਼ਿਆਦਾ ਧੱਕਾ ਹੋ ਜਾਂਦਾ ਜੀ, ਇੱਦਾਂ ਦੀ ਕੋਈ ਮਿਲਣੀ ਨਹੀਂ ਜੇ ਤੁਹਾਨੂੰ ਇੱਥੇ।
ਨਹੀਂ ਮੇਰੇ ਚਲੋ ਹਜ਼ਾਰ ਛੱਡ ਦੋ, ਚਲੋ ਚੁਰੰਜਾ ਹਜ਼ਾਰ ਰੁਪਏ ਬਿਲਕੁਲ।
ਚਲੋ ਯਾਰ ਤੁਹਾਡਾ ਕਰਕੇ ਛੱਡ ਦਿਆਂਗੇ।
ਬਸ ਤਿੰਨ ਹੀ ਗਾਵਾਂ ਦੇਖੋ ਜੀ, ਬਿਲਕੁਲ ਸੋਹਣਾ ਰੇਟ ਆ ਵੀਰ ਉਹਨਾਂ ਦਾ।
ਹਾਂਜੀ, ਤਿੰਨ ਹੀ।
ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ। ਆ ਕਿ ਨਹੀਂ ਬਾਈ ਜੀ?
ਹਾਂਜੀ, ਥਣਾਂ ਥੁਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਵੀਰੇ।
ਹਾਂ ਚਲੋ ਠੀਕ ਹੈ ਜੀ। ਬੋਲੋ ਨੰਬਰ ਜੀ।
ਨੰਬਰ ਅਠਾਨਵੇਂ ਪੰਜ ਪਚਵੰਜਾ ਚੌਵੀ ਤਿੰਨ ਅਠਵੰਜਾ, ਪਿੰਡ ਖੱਖ,
ਪਿੰਡ, ਜ਼ਿਲ੍ਹਾ ਤਰਨਤਾਰਨ, ਤਹਿਸੀਲ।
ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।